ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ ਸੂਬੇ ਦੇ ਮੁੱਖ ਮੰਤਰੀ Bhagwant mann ਹੋਰਾਂ ਦੀ। ਦੱਸਿਆ ਜਾ ਰਿਹਾ ਹੈ ਕਿ Bhagwant mann ਹਮੇਸ਼ਾ ਹੀ ਇਹ ਗੱਲ ਕਹਿੰਦੇ ਨੇ ਕਿ ਪੰਜਾਬ ਜਿਹੜਾ ਹੈ ਸਹੀ ਟਰੈਕ ਤੇ ਚੱਲ ਰਿਹਾ ਹੈ, ਯਾਨੀ ਕਿ ਪੰਜਾਬ ਦੀ ਰੇਲ ਗੱਡੀ ਸਹੀ ਟਰੈਕ ਤੇ ਚੱਲ ਰਹੀ ਹੈ। ਹਰ ਵਾਰ ਇਹ ਕਹਿ ਕੇ ਟਾਲ ਦਿੱਤਾ ਜਾਂਦਾ ਹੈ ਸੂਬੇ ਦੇ ਮੁੱਖ ਮੰਤਰੀ Bhagwant mann ਹੋਰਾਂ ਵੱਲੋਂ। ਦੂਸਰੇ ਪਾਸੇ ਜੇ ਗੱਲ ਕਰੀਏ ਪੰਜਾਬ ਦੇ ਖਜ਼ਾਨੇ ਦੀ, ਪੰਜਾਬ ਦੇ ਖਜ਼ਾਨੇ ਨੂੰ ਹੁਣ ਇੱਕ ਵਾਰ ਬੜੀ ਵੱਡੀ ਢਾਹ ਲੱਗੇਗੀ, ਯਾਨੀ ਕਿ Captan Amrinder singh ਨੇ 2010 ਅਤੇ 2016 ਦੇ ਵਿੱਚ ਪੰਜਾਬ ਸਕੱਤਰੇਤ ਦੀਆਂ ਪੈਨਸ਼ਨਾਂ ਨੂੰ ਲੈ ਕੇ ਵੱਡਾ ਫੈਸਲਾ ਲਿਆ ਸੀ, ਲੇਕਿਨ ਇਸ ਨੂੰ ਲੈ ਕੇ Captan Amrinder singh ਹਮੇਸ਼ਾ ਟਾਲਦੇ ਰਹੇ। ਲੇਕਿਨ ਦੱਸ ਦਈਏ ਕਿ ਪੰਜਾਬ ਸਕੱਤਰੇਤ, ਸੰਯੁਕਤ ਸਕੱਤਰੇਤ ਅਤੇ ਸੂਬਾ ਮੋਰਚਾ ਵੱਲੋਂ ਵਾਰ-ਵਾਰ ਧਰਨੇ ਵੀ ਲਗਾਏ ਗਏ, ਵਾਰ-ਵਾਰ ਜਿਹੜੇ ਰੋਡ ਵੀ ਜਾਮ ਕੀਤੇ ਗਏ, ਲੇਕਿਨ ਬਾਅਦ ਦੇ ਵਿੱਚ Captan Amrinder singh ਦੀ ਸਰਕਾਰ ਚਲੀ ਗਈ 2022 ਦੀਆਂ ਲੋਕ ਸਭਾ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ। ਉਸ ਤੋਂ ਬਾਅਦ ਇਹ ਮਾਮਲਾ ਵਿੱਚੇ ਦਾ ਵਿੱਚ ਰਹਿ ਗਿਆ। ਦੂਸਰੇ ਪਾਸੇ ਗੱਲ ਕਰਦੇ ਹਾਂ ਇਹਨਾਂ ਸਕੱਤਰੇਤ ਪੈਨਸ਼ਨਰਾਂ ਦੀ। ਇਹ ਪੈਨਸ਼ਨ ਵਾਰ-ਵਾਰ ਇਹ ਮੰਗ ਕਰ ਰਹੇ ਨੇ ਕਿ ਜਿਹੜੇ ਸਾਡੇ ਤੋਂ ਜੂਨੀਅਰ ਸੀ ਉਹਨਾਂ ਦੀਆਂ ਪੈਨਸ਼ਨਾਂ ਜ਼ਿਆਦਾ ਨੇ, ਲੇਕਿਨ ਸਾਡੀਆਂ ਘੱਟ ਨੇ ਅਤੇ ਨਾ ਹੀ ਸਾਨੂੰ ਮੁਹੱਈਆ ਕਰਵਾ ਰਹੀ ਹੈ ਪੰਜਾਬ ਸਰਕਾਰ। ਇਸ ਨੂੰ ਲੈ ਕੇ ਕੈਪਟਨ ਸਰਕਾਰ ਨੇ ਇੱਕ ਵਾਰ ਫੈਸਲਾ ਤੇ ਲੈ ਲਿਆ ਸੀ, ਲੇਕਿਨ ਫੈਸਲੇ ਨੂੰ ਪੂਰਾ ਨਹੀਂ ਨਿਭਾ ਪਾਈ ਸੀ Captan Amrinder singh ਦੀ ਸਰਕਾਰ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ। ਦੱਸਿਆ ਜਾ ਰਿਹਾ ਹੈ ਕਿ ਇਧਰ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ ਇਸ ਸਕੱਤਰੇਤ ਜਿਹੜੇ ਪੈਨਸ਼ਨਰ ਨੇ ਉਹਨਾਂ ਨੂੰ ਵੱਡੀ ਮਨਜ਼ੂਰੀ ਅਤੇ ਹਰੀ ਝੰਡੀ ਮਿਲ ਗਈ ਹੈ ਅਤੇ ਉਹਨਾਂ ਨੇ ਕਿਹਾ ਹੈ ਕਿ ਬਿਨਾਂ ਇਨ ਬਿਨ ਇਹਨਾਂ ਦੀਆਂ ਪੈਨਸ਼ਨਾਂ ਜੋ ਪੰਜਾਬ ਦੇ ਸਕੱਤਰੇਤ ਸੇਵਾ ਮੁਕਤ ਅਧਿਕਾਰੀ ਨੇ ਉਹਨਾਂ ਨੂੰ ਮੁਹੱਈਆ ਕਰਵਾਈਆਂ ਜਾਣ। ਜੇਕਰ ਨਹੀਂ ਕਰਵਾਈਆਂ ਜਾਂਦੀਆਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਜੁਰਮਾਨੇ ਪੈਣਗੇ। 2010, 2016, 2016 ਤੋਂ ਜਿੰਨਾ ਪੈਸਾ ਹੁਣ ਤੱਕ ਬਣਦਾ ਹੈ ਉਹ ਪੰਜਾਬ ਸਰਕਾਰ ਨੂੰ ਇੱਕਦਮ ਇੱਕ ਟਰਾਂਸੈਕਸ਼ਨ ਤੇ ਇਹਨਾਂ ਸਕੱਤਰੇਤ ਅਧਿਕਾਰੀਆਂ ਨੂੰ ਦੇਣਾ ਪੈਣਾ ਹੈ। ਯਾਨੀ ਕਿ Captan Amrinder singh ਨੇ ਜਿਹੜਾ ਫੈਸਲਾ ਆਪਣੀ ਸਰਕਾਰ ਦੇ ਵਿੱਚ ਲਿਆ ਸੀ 2007, 2010, 2016 ਅਤੇ 2022 ਦੇ ਵਿੱਚ, ਯਾਨੀ ਕਿ 2010 ਤੋਂ ਲੈ ਕੇ 2016, 16 ਤੋਂ ਲੈ ਕੇ 2022 ਤੱਕ, 22 ਤੋਂ ਹੁਣ 24 ਤੱਕ, ਯਾਨੀ ਕਿ ਜਿੰਨਾ ਵੀ ਪੈਨਸ਼ਨ ਦਾ ਬਣਦਾ ਮੁਆਵਜ਼ਾ ਬਣਦਾ ਹੈ ਵਿਦ ਵਿਆਜ ਪੰਜਾਬ ਸਰਕਾਰ ਯਾਨੀ ਕਿ ਮਾਨ ਸਰਕਾਰ ਨੂੰ ਪੇ ਕਰਨਾ ਪਵੇਗਾ। ਦੂਸਰੇ ਪਾਸੇ ਦੱਸ ਦਈਏ Captan Amrinder singh ਦੇ ਇਸ ਫੈਸਲੇ ਨੇ ਮਾਨ ਸਰਕਾਰ ਨੂੰ ਭਾਜੜਾਂ ਪਾ ਦਿੱਤੀਆਂ ਨੇ, ਕਿਉਂਕਿ ਪੰਜਾਬ ਦਾ ਖਜ਼ਾਨਾ ਤੇ ਪਹਿਲਾਂ ਹੀ ਜਿਹੜਾ ਹੈ ਖਾਲੀ ਹੈ, ਕਿਉਂਕਿ ਦੱਸਿਆ ਜਾ ਰਿਹਾ ਹੈ ਕਿ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਤਨਖਾਹਾਂ ਦੇਣ ਵਾਸਤੇ ਪੰਜਾਬ ਸਰਕਾਰ ਦੇ ਕੋਲ ਪੈਸੇ ਨਹੀਂ। ਇਸ ਨੂੰ ਲੈ ਕੇ ਹੁਣ ਇੱਕ ਵਾਰ ਫਿਰ ਮਾਨ ਸਰਕਾਰ ਨੂੰ ਭਾਜੜਾਂ ਪੈ ਗਈਆਂ ਨੇ, ਕਿਉਂਕਿ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ ਵੱਡੀ ਫਟਕਾਰ ਲਗਾ ਦਿੱਤੀ ਹੈ ਮਾਨ ਸਰਕਾਰ ਨੂੰ ਕਿ ਸਾਰਾ ਪੈਸਾ ਇਹਨਾਂ ਨੂੰ ਇੱਕੇ ਟ੍ਰਾਂਸੈਕਸ਼ਨ ਦੇ ਵਿੱਚ ਮੁਹੱਈਆ ਕਰਵਾਇਆ ਜਾਵੇ, ਯਾਨੀ ਕਿ 2016 ਤੋਂ ਲੈ ਕੇ 2024 ਤੱਕ ਜਿੰਨੀ ਵੀ ਉਹਨਾਂ ਦੀ ਪੈਨਸ਼ਨ ਬਣਦੀ ਹੈ ਵਿਦ ਵਿਆਜ, ਜਿਹੜੀ ਇਹਨਾਂ ਸੇਵਾ ਮੁਕਤ ਸੰਯੁਕਤ ਸਕੱਤਰੇਤ ਅਧਿਕਾਰੀਆਂ ਨੂੰ ਦਿੱਤੀ ਜਾਵੇ। ਇਸ ਨੂੰ ਲੈ ਕੇ ਹੁਣ ਮਾਨ ਸਰਕਾਰ ਨੂੰ ਭਾਜੜਾਂ ਪੈ ਗਈਆਂ ਨੇ।